ਹਾਂ, ਫਿਰ ਵਧੀਆ ਪੜ੍ਹਾਈ 'ਚ ਵਧੀਆ ਮਨ ਲੱਗਦਾ ਤੇਰਾ?
ਹਾਂਜੀ।
ਅੱਛਾ, ਪੂਰਾ ਵਧੀਆ ਪੜ੍ਹਦਾ ਹੈ? ਹਾਂਜੀ। ਭੰਗੜਾ ਭੁੰਗੜਾ ਵੀ ਪਾ ਲੈਂਦਾ ਹੈ ਨਾ? ਹਾਂ, ਆਪਣਾ ਹੁਣ ਮੂਹਰੇ ਮੇਲਾ ਆਊਗਾ ਚੀਮਿਆਂ ਦਾ, ਠੀਕ ਹੈ? ਉੱਥੇ ਆਪਾਂ ਨੇ ਪੂਰਾ ਭੰਗੜਾ ਪਾ ਕੇ ਇਨਾਮ ਜਿੱਤਣਾ ਹੈ। ਆਹ ਦਿਲਪ੍ਰੀਤ ਹੈ, ਪਹਿਲਾਂ ਇਹ ਵੀ ਐਈਂ ਭੰਗੜਾ ਪਾਉਂਦਾ ਹੁੰਦਾ ਸੀ ਤੇਰੇ ਵਾਂਗੂ। ਹੁਣ ਤੈਨੂੰ ਵੀ ਦੇਖ ਪੂਰਾ ਵਧੀਆ ਪਾਉਣਾ ਆ ਗਿਆ ਹੈ ਨਾ। ਹੁਣ ਆਪਾਂ ਇੱਥੇ ਦੇਖ, ਹੁਣ ਖੇਤ ਬੈਠੇ ਆ ਗਏ। ਪਹਿਲਾਂ ਸਾਡੇ ਵੇਲੇ ਕੀ ਹੁੰਦਾ ਨਾ, ਕੱਲਾ ਬੰਦਾ ਨਹੀਂ ਆ ਸਕਦਾ ਸੀ ਖੇਤ, ਐਡੇ ਐਡੇ ਬਿੱਲੇ ਹੁੰਦੇ, ਐਂ ਕਣਕਾਂ ਦੇ ਉੱਪਰ ਦੀ ਨਾ ਜਾਂਦੇ ਜਾਂਦੇ ਐਂ ਦੀਂਹਦੇ ਹੁੰਦੇ ਵੀ ਆਹ ਬਿੱਲਾ ਜਾਂਦਾ।
ਐਡੇ ਤਾਂ ਕੁੱਤੇ ਨਹੀਂ ਹੁੰਦੇ ਸੀ, ਐਡੇ ਬਿੱਲੇ ਹੁੰਦੇ ਸੀਗੇ।
ਹਾਂ।
ਐਡੇ ਐਡੇ ਬਿੱਲੇ ਕਿੱਥੋਂ ਆਉਂਦੇ ਹੁੰਦੇ ਸੀ?
ਬਿੱਲੇ ਐਂ ਆਉਂਦੇ ਖੇਤਾਂ 'ਚ ਪਲੇ ਹੋਏ, ਜਿਹੜੇ ਚੂਹੇ ਖਾਂਦੇ ਸੀ ਉਹ ਵੱਡੇ ਵੱਡੇ। ਚੂਹਾ ਪਤਾ ਕਿੱਡਾ ਹੁੰਦਾ ਸੀ ਇੱਕ?
ਐਡਾ ਹੁੰਦਾ ਸੀ।
ਨਾ, ਇਹ ਤਾਂ ਤੇਰੇ ਹੁਣ ਜਿਹੜੇ ਘਰਾਂ 'ਚ ਨੇ, ਉਹ ਤਾਂ ਚੂਹੀਆਂ ਨੇ। ਜਿਹੜੇ ਐਡੇ ਐਡੇ ਚੂਹੇ ਹੁੰਦੇ ਪਹਿਲਾਂ, ਜੇ ਬੰਦੇ ਦੇ ਮਗਰ ਪੈ ਜਾਂਦੇ, ਦੰਦੀ ਵੱਢ ਲੈਂਦੇ, ਉਹ ਬੰਦੇ ਨੂੰ ਭਜਾ ਆਂਦੇ।
ਜਿੰਮ ਲਾਉਂਦੇ ਹੁੰਦੇ ਪਹਿਲਾਂ ਚੂਹੇ।
ਹਾਂ।
ਬਾਡੀ ਬਣਾਉਂਦੇ।
ਐਡੇ ਬਾਡੀ ਬਿਲਡਰ ਹੁੰਦੇ ਚੂਹੇ।
ਹਾਂ।
ਉਹ ਤਾਂ ਤੈਂ ਦੇਖੇ ਨਹੀਂ ਹੈਗੇ।
ਹੁਣ ਤਾਂ ਖਤਮ ਹੀ ਹੋ ਗਏ।
ਖਤਮ ਹੋ ਗਏ ਉਹ ਤਾਂ।
ਉਹ ਤਾਂ ਮੈਂ ਰੋਜ਼ ਦੇ, ਸਾਡੇ ਘਰ ਤਾਂ ਰੋਜ਼ ਚੂਹੇ ਹੁੰਦੇ ਆ।
ਅੱਛਾ।
ਅਸੀਂ ਮਸਾਂ ਬਚਾਉਂਦੇ ਝਾੜੂ ਨਾਲ।
ਅੱਛਾ, ਉਹ ਤਾਂ ਘਰੇ ਤਾਂ ਚੂਹੀਆਂ ਹੁੰਦੀਆਂ ਨੇ, ਉਹ ਤਾਂ ਉਹ ਦੇਖੇ ਹੋਏ ਨੇ, ਤੈਂ ਉਹ ਵੱਡੇ ਬਿੱਲੇ ਨਹੀਂ ਦੇਖੇ, ਨਾ ਵੱਡੇ ਚੂਹੇ ਦੇਖੇ ਨੇ। ਉਹ ਤਾਂ ਬੰਦੇ ਨੂੰ ਭਜਾ ਦਿੰਦੇ ਸੀ।
ਬਾਪੂ, ਕਿੱਥੇ ਜਾਣਾ ਹੈ?
ਮੈਂ ਤਾਂ ਪੁੱਤ ਸ਼ਹਿਰ ਜਾ ਕੇ ਆਉਂਦਾ ਸੀਗਾ।
ਮੈਂ ਫਿਰ ਐਂ ਕਰੀਂ, ਜਦੋਂ ਸ਼ਹਿਰ ਗਿਆ ਨਾ, ਮੈਨੂੰ ਬਾਜ਼ਾਰੋਂ ਉਹ ਲਿਆ ਕੇ ਦੇਈਂ, ਲਾਸਟਿਕ ਵਾਲਾ ਕੱਛਾ।
ਹਾਂ। ਪੁੱਤ, ਤੈਂ ਕੀ ਕਰਨਾ ਉਹ?
ਨਹੀਂ, ਮੈਂ ਕਰਨਾ ਚਾਹੇ ਨਾ ਕਰਨਾ, ਮੈਨੂੰ ਤਾਂ ਲਿਆ ਕੇ ਦੇਈਂ ਯਾਰ।
ਮੈਨੂੰ ਵੀ ਲਿਆ ਕੇ ਦੇਈਂ ਨਾਲੇ।
ਪੁੱਤ, ਤੁਸੀਂ ਕੱਛੇ ਕੀ ਕਰਨੇ ਹੈਗੇ ਰਬੜ ਵਾਲੇ?
ਮੇਰਾ ਫਿਰ ਮੈਂ ਤੜਕੇ ਸਕੂਲ ਨਹੀਂ ਆਂਦਾ, ਨਹੀਂ ਲੈ ਕੇ ਦਿੱਤਾ।
ਹਾਂ, ਮੈਂ ਵੀ ਨਹੀਂ ਜਾਂਦਾ। ਮੈਨੂੰ ਨਹੀਂ ਪਤਾ, ਮੈਨੂੰ ਤਾਂ ਲਿਆ ਕੇ ਦੇਈਂ, ਨਹੀਂ ਮੈਂ ਰੋਟੀ ਰੂਟੀ ਕੁਛ ਨਹੀਂ ਖਾਂਦਾ।
ਹਾਂ, ਮੈਂ ਵੀ ਕੁਛ ਨਹੀਂ ਖਾਂਦਾ।
ਨਾ, ਮੈਨੂੰ ਐਂ ਦੱਸੋ, ਤੁਸੀਂ ਬਾਪੂ ਤੋਂ ਰਬੜ ਵਾਲਾ ਕੱਛਾ ਮੰਗਾਉਂਦੇ ਹੋ, ਨਾਲੇ ਵਾਲੇ ਨਾਲ ਕੀ ਤੁਹਾਡੀ ਪੜ੍ਹਾਈ?
ਨਵਾਂ ਤਾਂ ਤੈਨੂੰ ਲਿਆ ਸਿਉਂ ਕੇ ਦਿੱਤਾ ਯਾਰ।
ਓ ਯਾਰ, ਤੈਨੂੰ ਮੈਂ ਕੀ ਦੱਸਾਂ, ਬਸ ਤੂੰ
ਦੱਸ ਹੀ ਦੇ ਪਹਿਲਾਂ ਪੁੱਤ, ਮੈਨੂੰ ਦੱਸ।
ਓ ਯਾਰ, ਓ ਮੈਂ ਤੈਨੂੰ ਦੱਸਦਾ ਯਾਰ।
ਵੀ ਉਹ ਕਾਹਤੋਂ ਮੰਗਾਉਣਾ? ਹਾਂ।
ਇੱਕ ਦਿਨ ਮੈਂ ਖੜਾ, ਖੜੇ ਖੜੇ ਦਾ ਮੈਨੂੰ ਦੋ ਨੰਬਰ ਦਾ ਜ਼ੋਰ ਪੈ ਗਿਆ।
ਹਾਂ। ਅੱਛਾ।
ਮੈਂ ਜਾਣਾ ਸੀਗਾ।
ਹਾਂ।
ਮੈਨੂੰ ਹੀ ਪਤਾ ਹੈ, ਉਧਰੋਂ ਤਾਂ ਕੋਰ ਗੰਢ ਪੈ ਗਈ।
ਅੱਛਾ।
ਕੀ ਪੁੱਛਦਾ ਬਾਪੂਆ ਤੂੰ, ਮੈਨੂੰ ਪਤਾ ਗਿੱਟਿਆਂ ਤੱਕ ਆ ਗਈ।
ਓ ਹੋ ਹੋ ਹੋ, ਓ ਹੋ, ਉਹ ਤਾਂ ਮੁਸ਼ਕ ਸਾਨੂੰ ਆਉਣ ਲੱਗ ਗਿਆ, ਜਦੋਂ ਗਿਆ ਹੋਵੇਂਗਾ ਉਦੋਂ ਪਤਾ ਨਹੀਂ ਕੀ ਬਣਿਆ ਹੋਊ। ਓ ਯਾਰ, ਕੋਈ ਗੱਲ ਹੈ, ਇੱਧਰ ਮੂੰਹ ਕਰ, ਹੁਣ ਮੂੰਹ ਕਰ ਲੁਕਾਉਣਾ।
ਤਾਂ ਹੀ ਮੈਂ
ਹੱਸੀ ਜਾਂਦਾ ਜੀ।
ਹੱਸੂਗਾ, ਦੇਖ ਲੈ ਆ ਤੇਰੇ ਭਾਈ ਦੀ ਕਰਤੂਤ, ਕੀ ਗੱਲ ਸੁਣਾਈ ਐ। ਮੈਂ ਆਖਿਆ ਕੋਈ ਚੰਗੀ ਸੁਣਾਊਗਾ। ਲਿਆ ਦੇ ਕੇ ਮੈਨੂੰ।
ਲਿਆ ਦੀਂ ਚੰਗਾ।
ਹੁਣ ਤਾਂ ਲਿਆ ਕੇ ਹੀ ਦੇਊਂ।
ਹਾਂ।
ਬਾਪੂ, ਮੇਰੇ ਕੋਲ ਨਹੀਂ ਹੈਗਾ, ਮੈਂ ਤਾਂ ਸੱਚੀ ਮੁੱਚੀ ਨਾ, ਜਦ ਮੈਂ ਦੋ ਨੰਬਰ ਦਾ ਜ਼ੋਰ ਪੈ ਗਿਆ, ਕੱਛਾ ਪਾਟ ਗਿਆ ਸਾਰਾ।
ਤੇਰਾ?
ਹਾਂਜੀ।
ਉਹ ਕੋਈ ਨਹੀਂ, ਤੁਹਾਡੇ ਬਹਾਨੇ ਲਿਆ ਦੂੰ, ਤੈਨੂੰ ਵੀ ਲਿਆ ਦੂੰ। ਜਾ ਬਹਿ ਜਾ ਉੱਥੇ ਆਪਦੇ ਅੰਕਲ ਕੋਲ, ਭੱਜ ਜਾ।
ਜੁੱਤੀ ਟੁੱਟ ਗਈ, ਪਾਟ ਗਿਆ ਪੋਥਾ ਵੇ ਮੱਲਾ, ਤੁਸੀਂ ਕੱਛੇ ਕਹਿੰਦੇ ਓ। ਟੰਗਲੰਗਲੰਗ।